ਲਓ ਵੀ ਮਿੱਤਰੋ, ਤੁਹਾਡੇ ਵਾਸਤੇ ਬਹੁਤ ਸੋਹਣੀ ਫਾਰਮ ਦੀ ਸਾਹੀਵਾਲ ਨਸਲ ਦੀ ਦੁੱਧ ਵਾਲੇ ਦੰਦਾਂ 'ਚ ਖੀਰੀ ਟੌਪ ਦੀ ਵੱਛੀ ਲੈ ਕੇ ਆਏ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਕੱਦ ਕਾਠ ਵੱਡਾ ਹੀ ਹੈ, ਵਜਨ ਬਹੁਤ ਹੈ, ਵੀਹ ਕਿਲੋ ਬਾਈ ਦੱਸਦਾ ਇਹਦੀ ਮਾਂ ਦਾ ਦੁੱਧ ਹੈ। ਡੇਟ ਮੁਤਾਬਕ ਬਾਈ ਦੱਸਦਾ ਕਿ ਅੱਜ ਇਹਦੇ ਪੱਚੀ ਦਿਨ ਪਏ ਆ। ਦੁੱਧ ਵਾਲੇ ਦੰਦਾਂ 'ਚ ਖੀਰੀ ਵੱਛੀ ਆ, ਜਿਹਦੇ ਪਸੰਦ ਆਊਗੀ ਅਗਲਾ ਮੂੰਹ ਪੱਟ ਕੇ ਦੰਦ ਵੇਖ ਸਕਦਾ। ਕੱਚੀ ਖੀਰੀ ਆ, ਚੰਗੇ ਸੀਵਨ ਦੀ ਆ, ਚੰਗੇ ਸੀਵਨ ਤੋਂ ਹੀ ਅੱਗੇ ਬਾਈ ਦੱਸਦਾ ਪ੍ਰੈਗਨੈਂਟ ਆ। A to Z ਸਾਰਾ ਬਾਈ ਦੱਸਦਾ ਕਿ ਸੀਵਨਾਂ ਦਾ ਬਾਇਆ ਡਾਟਾ ਮਿਲੂਗਾ। ਅੱਜ ਪੱਚੀ ਦਿਨ ਪਏ ਆ, ਕੱਦ ਵੱਡਾ, ਵਜਨ ਬਹੁਤ ਆ। ਬਾਦਲ ਬੁੱਲ ਤੋਂ ਬਾਈ ਦੱਸਦਾ ਅੱਗੇ ਪ੍ਰੈਗਨੈਂਟ ਹੈ, ਗੱਭਣ ਹੈ। ਉਹ ਤੁਸੀਂ ਬਾਈ ਨੂੰ ਫੋਨ ਲਾ ਲਿਓ, ਉਹ ਸਾਰਾ ਤੁਹਾਨੂੰ ਰਿਕਾਰਡ ਮਿਲ ਜੂਗਾ। ਪੱਚੀ ਦਿਨ ਪਏ ਆ, ਸੀਲ ਫੁੱਲ ਆ, ਚਾਰ ਹੀ ਥਣ ਆ ਮੋਟੇ ਮੋਟੇ, ਮੁੱਲ ਜਾਇਜ਼ ਹੀ ਆ। ਪੂਰੇ ਵੱਡੇ ਕੱਦ ਕਾਠ ਵਾਲੀ ਲਾਲ ਰੰਗ ਦੀ ਸਾਹੀਵਾਲ ਨਸਲ ਦੀ ਪਹਿਲਾ ਸੂਆ, ਸਸਤੇ ਮੁੱਲ ਦੀ ਟੌਪ।